ਗੁਰਦਾਸਪੁਰ ਦੇ ਵਾਰਡ ਨੰਬਰ 9 ਦੇ ਵਿੱਚ ਸਥਿਤ ਮੁਹੱਲਾ ਇਸਲਾਮਾਬਾਦ ਵਿੱਚ ਇੱਕ ਬਾਲਿਆਂ ਦੇ ਸਹਾਰੇ ਟਿੱਕੀ ਪੁਰਾਣੀ ਛੱਤ ਦਾ ਕੁਝ ਹਿੱਸਾ ਡਿੱਗਣ ਕਾਰਨ ਘਰ ਵਿੱਚ ਰਹਿਣ ਵਾਲੀ ਔਰਤ ਦੀ ਜਾਨ ਬਹੁਤ ਮੁਸ਼ਕਲ ਦੇ ਨਾਲ ਬਚਾਈ ਹੈ। ਦੱਸ ਦਈਏ, ਦਰਅਸਲ ਔਰਤ ਛੱਤ ਤੇ ਕੱਪੜੇ ਲੈਣ ਗਈ ਸੀ ਅਤੇ ਮਿੱਟੀ ਦੀ ਛੱਤ ਦਾ ਕੁਝ ਹਿੱਸਾ ਡਿੱਗ ਗਿਆ ਤੇ ਅੱਧੀ ਛੱਤ ਦੇ ਉੱਪਰ ਹੀ ਅੱਧੀ ਥੱਲੇ ਜਿਹੜੀ ਹੈ ਉਹ ਲਮਕ ਗਈ ਤੇ ਨੇੜੇ ਹੀ ਪਤੰਗ ਉਡਾ ਰਹੇ ਕੁਝ ਲੜਕਿਆਂ ਦੀ ਨਜ਼ਰ ਉਸ ਤੇ ਪਈ ਤਾਂ ਉਸ ਨੂੰ ਫੜ ਕੇ ਉੱਪਰ ਖਿੱਚਿਆ ਗਿਆ, ਜਿਸ ਕਾਰਨ ਔਰਤ ਬਾਲ-ਬਾਲ ਬਚੀ। ਤੇ ਪੀੜਿਤ ਔਰਤ ਲਲਿਤਾ ਕੁਮਾਰੀ ਨੇ ਦੱਸਿਆ ਕਿ ਉਸ ਦਾ ਪਤੀ ਦਿਹਾੜੀਦਾਰ ਹੈ ਤੇ ਉਹਨਾਂ ਦਾ ਪੁਰਾਣਾ ਕੱਚਾ ਮਕਾਨ ਹੈ ਤੇ ਉਸ ਉੱਪਰ ਛੱਤ ਜਿਹੜੀ ਹੈ ਉਹ ਆ ਗਈ ਸੀ ਤੇ ਉਸ ਦੇ ਪੈਰ ਜਿਹੜੇ ਨੇ ਉਹ ਹੇਠੋਂ ਮਿੱਟੀ ਦੀ ਛੱਤ 'ਚ ਕੁਝ ਹਿੱਸਾ ਜਿਹੜਾ ਉਹ ਟੁੱਟ ਕੇ ਉਹ ਡਿੱਗ ਗਿਆ, ਜਿਸ ਕਾਰਨ ਉਸ ਦਾ ਇੱਕ ਪੈਰ ਛੱਤ ਵਿੱਚੋਂ ਲਮਕ ਗਿਆ ਸੀ ਤੇ ਅੱਧੀ ਉੱਪਰ ਹੀ ਰਹਿ ਗਈ ਸੀ। ਉਸਨੇ ਚੀਕਣਾ ਸ਼ੁਰੂ ਕਰ ਦਿੱਤਾ ਤੇ ਨੇੜੇ ਦੇ ਕੁਝ ਲੜਕੇ ਜਿਹੜੇ ਪਤੰਗ ਉਡਾ ਰਹੇ ਸੀ ਉਹ ਆ ਗਏ ਤੇ ਉਸ ਨੂੰ ਜਿਹੜਾ ਉੱਪਰ ਖਿੱਚਿਆ ਗਿਆ ਤੇ ਉਸ ਦੀ ਜਾਨ ਜਿਹੜੀ ਹੈ ਉਹ ਬਚਾਈ ਗਈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਉਸਨੇ ਵੀ ਇਹ ਜਾਣਕਾਰੀ ਦਿੱਤੀ ਹੈ ਕਿ ਛੱਤ ਨੂੰ ਪੱਕਾ ਕਰਨ ਦੇ ਲਈ ਉਹ ਨਗਰ ਕੌਂਸਲ ਵਿੱਚ 3 ਸਾਲ ਪਹਿਲਾਂ ਦਰਖਾਸਤ ਦੇ ਕੇ ਆਈ ਸੀ, ਪਰ ਅਜੇ ਤੱਕ ਉਸ ਨੂੰ ਗ੍ਰਾਂਟ ਜਿਹੜੀ ਹੈ ਉਹ ਨਹੀਂ ਮਿਲੀ ਹੈ। ਤੇ ਉੱਥੇ ਹੀ ਇਸ ਮੌਕੇ ਤੇ ਪਹੁੰਚੇ ਵਾਰਡ ਨੰਬਰ 9 ਦੇ ਕੌਂਸਲਰ ਅਸ਼ੋਕ ਪੁੱਟੋ ਨੇ ਕਿਹਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ ਤੇ ਉਹਨਾਂ ਨੇ ਜਲਦੀ ਤੋਂ ਜਲਦੀ ਹੀ ਪਰਿਵਾਰ ਨੂੰ ਪੱਕੀ ਛੱਤ ਦੇ ਲਈ ਗ੍ਰਾਂਟ ਦਿਵਾਉਣ ਦੀ ਕੋਸ਼ਿਸ਼ ਜਿਹੜੀ ਉਹਨਾਂ ਵੱਲੋਂ ਕੀਤੀ ਜਾਵੇਗੀ ਅਤੇ ਪਰਿਵਾਰ ਦੀ ਆਪਣੇ ਤੌਰ ਤੇ ਵੀ ਕੁਝ ਮਦਦ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇਗੀ।
ਉਹਦਾ ਕੀ ਨਾ, ਮੇਰਾ ਨਾਮ ਲਲਿਤਾ ਕੁਮਾਰੀ ਆ ਤੇ ਭਾਜੀ ਮੈਂ ਨਾ ਕੋਠੇ ਤੇ ਕੱਪੜੇ ਲਾਹੁਣ ਚੜ੍ਹੀ ਸੀ ਤੇ ਮੈਂ ਨਾ ਉਹਦਾ ਕੀ ਨਾ ਥੱਲੇ ਬਾਲੇ ਵੀ ਨਾਲ ਹੀ ਟੁੱਟ ਗਏ ਤੇ ਨਾਲ ਹੀ ਮੈਂ ਥੱਲੇ ਆਣ ਪਈ ਤੇ ਜ਼ਿਆਦਾ ਕੀ ਨਾ ਜੇ ਮੇਰੀਆਂ ਚੀਕਾਂ ਨਿਕਲੀਆਂ ਤੇ ਉਹ ਮੁੰਡੇ ਸੀ ਕੋਠੇ ਤੇ ਗੁੱਡੇ ਉਡਾਣ ਦੇ, ਉਹਨਾਂ ਨੇ ਮੈਨੂੰ ਫੜ ਫੁੜ ਕੇ ਤੇ ਫੜ ਲਿਆ। ਨਹੀਂ ਤੇ ਜੇ ਮੈਂ ਇੱਥੇ ਥੱਲੇ ਭੁੰਜੇ ਡਿੱਗ ਪੈਂਦੀ ਤੇ ਬਾਲਟੀ ਸੀ ਥੱਲੇ ਪਾਣੀ ਵਾਲੀ, ਉਹਦੇ ਉੱਪਰ ਮੇਰਾ ਸਿਰ ਪੈਣਾ ਸੀ ਤੇ ਨਾਲ ਹੀ ਮੇਰਾ ਸਿਰ ਫਟ ਜਾਣਾ ਸੀ ਤੇ ਨਾਲ ਹੀ ਮੈਂ ਖਤਮ ਹੋ ਜਾਣਾ ਫਿਰ। ਹਾਂਜੀ।
ਪੈਰ ਤੁਹਾਡਾ ਛੱਤ ਤੋਂ ਥੱਲੇ ਆ ਗਿਆ ਮਤਲਬ ਤੁਸੀਂ
ਹਾਂਜੀ, ਮਤਲਬ ਮੈਂ ਲਮਕੀ ਗਈ ਪੂਰੀ ਕਿਤੇ।
ਹਾਂ, ਮੁੰਡਿਆਂ ਨੇ ਫੜ ਲਿਆ ਤੁਹਾਨੂੰ?
ਹਾਂਜੀ, ਉਹ ਤੇ ਮੁੰਡਿਆਂ ਨੇ ਮੇਰੀ ਚੀਕਾਂ ਨੇ ਸੁਣੀਆਂ ਤੇ ਉਹਦਾ ਕੀ ਨਾਂ ਹੈ, ਉਹਨਾਂ ਨੇ ਮੈਨੂੰ ਫਟਾਫਟ ਬਚਾਇਆ।
ਜਿੱਦਾਂ ਕਾਫੀ ਪੁਰਾਣਾ ਮਕਾਨ ਹੈ, ਕਿੰਨੀ ਦੇਰ ਹੋ ਗਈ ਬਣੇ?
ਇਹਨਾਂ ਨੂੰ ਭਾਜੀ ਇੱਕ ਘੱਟੋ ਘੱਟ 50 ਕੁ ਸਾਲ ਤੋਂ ਹੋ ਹੀ ਗਏ ਹੋਣੇ ਆਪਣੇ।
ਤੁਸੀਂ ਕੋਸ਼ਿਸ਼ ਨਹੀਂ ਕੀਤੀ ਸਰਕਾਰ ਵੱਲੋਂ ਜਿਹੜੀ ਗ੍ਰਾਂਟ ਮਿਲਦੀ ਹੈ?
ਨਹੀਂ ਨਹੀਂ ਭਾਜੀ, ਇਹ ਕੋਈ ਫਾਈਲ ਹੀ ਭਰ ਕੇ ਦਿੱਤੀ, ਮੁੜ ਕੇ ਇਹਨਾਂ ਨੇ ਗੌਰ ਨਹੀਂ ਕੀਤੀ।
ਕਿੱਥੇ ਫਾਈਲ ਭਰ ਕੇ ਦਿੱਤੀ?
ਉੱਥੇ ਕਮੇਟੀ ਘਰ ਹੀ।
ਕਿੰਨੀ ਦੇਰ ਹੋ ਗਈ ਹੈ?
ਕਹਿਣ ਤੇ ਨਹੀਂ, 3 ਸਾਲ ਹੋ ਗਏ ਆ।
ਕੌਣ ਕੌਣ ਰਹਿੰਦਾ ਇੱਥੇ ਇਹ ਪਰਿਵਾਰ?
ਉੱਥੇ ਅਸੀਂ, ਇੱਕ ਮੇਰਾ ਬੱਚਾ ਵਾ ਤੇ ਦੋਵੇਂ ਜੀ ਅਸੀਂ ਆਪੇ ਆ ਬਸ।
ਕੀ ਕਰਦੇ ਘਰ ਵਾਲਾ ਕੀ ਕਰਦਾ?
ਉੱਥੇ ਦਿਹਾੜੀ ਟੱਪਾ ਹੀ ਲਾਉਂਦੇ ਤਸੀਲੇ ਹੀ, ਜਿਹੜੀ ਵਾਜਾਂ ਵੂਜਾਂ ਵਾਜਾਂ ਵਾਜਾਂ ਵੂਜਾਂ ਮਾਰਦੇ ਆ।
ਤਹਿਸੀਲ 'ਚ। ਹੁਣ ਐਮਸੀ ਸਾਹਿਬ ਆਏ ਆ, ਕਹਿੰਦੇ ਵੀ ਛੱਤ ਲਈ ਗ੍ਰਾਂਟ ਦਵਾਵਾਂਗਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਮਿਲਣੀ ਚਾਹੀਦੀ ਹੈ ਭਾਜੀ, ਅਸੀਂ ਮਕਾਨ ਦਾ ਥੋੜ੍ਹਾ ਬਹੁਤਾ ਕਰੀਏ।
ਪੂਰਾ ਮਕਾਨ ਕੱਚਾ ਹੈ, ਕਦੀ ਵੀ ਡਿੱਗ ਸਕਦਾ ਹੈ, ਖਤਰਨਾਕ ਹੈ।
ਹਾਂਜੀ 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 ਹਾਂਜੀ।
ਚਲੋ।
ਮੈਂ ਆਪਣੀ ਵਾਰਡ 'ਚ ਬੜੀ ਗ੍ਰਾਂਟ ਦਵਾਈ ਹੈ।
ਹੂੰ
ਇਹਨਾਂ ਨੂੰ ਵੀ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ। ਮਕਾਨ ਦਾ ਤਾਂ ਭਾਈ ਇਹ ਬੜਾ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ, ਕੱਚਾ ਪੁਰਾਣਾ ਮਕਾਨ ਬਣਿਆ ਦਾ ਇਹ।
ਹੂੰ ਹੂੰ
ਤਾਂ ਇਹ ਮੇਰੇ ਕੋਲ ਆਏ ਨਹੀਂ ਦੁਬਾਰਾ। ਇਹਨਾਂ ਨੇ ਕਿਤੇ ਸਿੱਧੀ ਪਤਾ ਨਹੀਂ ਕਹਿੰਦੇ ਫਾਈਲ ਭਰਤੀ ਹੈ, ਤੇ ਮੈਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ।
ਘਰੇ ਇਹ ਬਾਹਰ ਨੂੰ ਕਿਸੇ ਗੁੱਡੇ ਡਾਉਂਦੇ ਆ। ਇਹ ਲੋਹੜੀ ਨਹੀਂ ਹੈਗੀ, ਲੋਹੜੀ ਨਹੀਂ ਮਨਾਉਂਦੇ ਇਹਦਾ।
ਪਰ ਮੈਂ ਹੁਣ ਇਹ ਮੇਰੇ ਨਾਲ 'ਚ ਆ ਗਈ ਗੱਲ, ਤੇ ਇਹਨੂੰ ਹੁਣ ਨਵੇਂ ਸਿਰਿਓਂ ਜੇ ਤਾਂ ਪੁਰਾਣੀ ਨਿਕਲ ਆਈ ਇਹਨਾਂ ਦੀ ਫਾਈਲ ਤੇ ਮੈਂ ਕਢਾ ਲੈਣਾ, ਜੇ ਨਹੀਂ ਨਿਕਲੀ ਤਾਂ ਨਵੇਂ ਸਿਰੋਂ ਫਾਈਲ ਇਹਨਾਂ ਦੀ ਭਰਾ ਕੇ ਇਹਨਾਂ ਨੂੰ ਗ੍ਰਾਂਟ ਕਰਾਂਗੇ। ਮੈਂ ਆਪਣੇ ਵੱਲੋਂ ਵੀ ਮਦਦ ਇਹਨਾਂ ਨੂੰ ਕਰਾਂਗਾ, ਇਹ ਨਹੀਂ ਗੱਲ, ਮੇਰਾ ਪਰਿਵਾਰਿਕ ਮੇਰਾ ਮੁਹੱਲਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਪਰ ਇਹਨਾਂ ਨੇ ਗਿੱਲੀ ਕਰ ਛੱਡਦੇ ਆ। ਮੇਰਾ ਜਿਹੜਾ ਵਾਰਡ ਆ ਨਾ, ਇਹ ਪਤਾ ਨਹੀਂ ਆਪੇ ਹੀ ਤੁਰੇ ਰਹਿੰਦੇ ਆ। ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦਾ ਐਮਸੀ ਆ ਤਾਂ ਅਸੀਂ ਉਹਨਾਂ ਨੂੰ ਲੈ ਕੇ ਨਾਲ ਜਾਈਏ।
ਤੁਹਾਨੂੰ ਸੁਣਿਆ ਇਹਨਾਂ ਦਾ ਵੀ ਫਰਜ਼ ਬਣਦਾ ਵੀ ਤੁਹਾਡੇ ਥਰੂ ਹੋਏ।
ਹਾਂਜੀ, ਹਾਂਜੀ।
ਤੇ ਤੁਹਾਡੀ ਨੌਲੇਜ 'ਚ ਹੋਏ ਸਾਰਾ, ਪਰ ਇਹ ਔਰਤ ਮਸਾਂ ਬਚੀ ਹੈ, ਉੱਪਰੋਂ ਡਿੱਗਣ ਲੱਗੇ ਸੀ, ਥੱਲੇ ਆ ਜਾਣਾ।
ਨਹੀਂ, ਨਹੀਂ, ਬੜੀ ਵੇਖੋ, ਇਹ ਪਰਮਾਤਮਾ ਨੇ ਇਹਨਾਂ ਨੂੰ ਬਚਾਇਆ ਵਾ। ਤੇ ਕੋਈ ਗੱਲ ਨਹੀਂ, ਇਹਦਾ ਕਰਦੇ ਆ ਹੁਣ ਹੱਲ। ਪਰ ਇਹਨਾਂ ਦਾ ਵੀ ਫਰਜ਼ ਬਣਦਾ ਵਾ, ਜਲਦੀ ਤੋਂ ਜਲਦੀ ਇਹਨਾਂ ਦਾ ਕਰਾਉਣਾ, ਪਰ ਇਹਨਾਂ ਦਾ ਵੀ ਫਰਜ਼ ਬਣਦਾ ਸਾਨੂੰ ਤਾਂ ਦੱਸਣ, ਸਾਨੂੰ ਦੱਸਣ ਆਣ ਕੇ ਵੀ ਇਹ ਗੱਲ ਤੇ ਇਹ ਨਹੀਂ। ਜਿੱਥੇ ਇੰਨੀ ਗ੍ਰਾਂਟ ਮੈਂ ਦਵਾਈ ਹੈ ਆਪਣੀ ਵਾਰਡ ਦੇ ਵਿੱਚ, ਘੱਟੋ ਘੱਟ 35-40 ਗ੍ਰਾਂਟਾਂ ਇੱਥੇ ਦਿੱਤੀਆਂ ਵਾ। ਇਹਨਾਂ ਦੇ ਗੁਆਂਢ, ਇਹਨਾਂ ਦੇ ਲਾਗੇ ਕੋਲ ਪੁੱਛੋ ਕਿੰਨੀਆਂ ਗ੍ਰਾਂਟਾਂ ਦਿੱਤੀਆਂ ਇੱਥੇ। ਪਰ ਇਹਨਾਂ ਦਾ ਫਰਜ਼, ਸਾਡੇ ਕੋਲ ਆਉਣਗੇ ਤਾਂ ਸਾਨੂੰ ਪਤਾ ਲੱਗਣਾ।
ਚਲੋ, ਹੁਣ ਤੁਹਾਡੀ ਨੌਲੇਜ ਆ ਗਈ ਹੈ ਤੇ
ਨਹੀਂ, ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਮੈਂ ਪਹਿਲ ਦੇ ਆਧਾਰ ਤੇ ਇਹਨਾਂ ਦਾ ਕੰਮ ਕਰਾਵਾਂਗਾ ਇਹਨਾਂ ਦਾ।
ਠੀਕ ਹੈ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.